ਪਿਆਰੇ ਕਿਸਾਨ ਭਰਾਵੋ, ਅੱਜ ਦਾ ਵਿਸ਼ਾ ਰਹੇਗਾ ਡਾਊਨਲੋਡਿੰਗ ਜੇ ਫਾਰਮ। ਅਸੀਂ ਆਪਣਾ ਕਣਕ ਜਾਂ ਝੋਨੇ ਦਾ ਜੋ ਵੀ ਜੇ ਫਾਰਮ ਨੂੰ ਕਿਸ ਤਰੀਕੇ ਨਾਲ ਡਾਊਨਲੋਡ ਕਰ ਸਕਦੇ ਹਾਂ, ਆਓ ਜਾਣਦੇ ਹਾਂ। ਬਹੁਤ ਹੀ ਆਸਾਨ ਤਰੀਕਾ ਹੈ। ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਇਸ ਦਾ ਲਿੰਕ ਵੀ ਸ਼ੇਅਰ ਕਰ ਦਿੱਤਾ ਜਾਵੇਗਾ। ਜਦੋਂ ਇਸ ਲਿੰਕ ਨੂੰ ਅਸੀਂ ਓਪਨ ਕਰਾਂਗੇ ਤਾਂ ਸਾਡੇ ਸਾਹਮਣੇ ਕੁਝ ਇਸ ਤਰ੍ਹਾਂ ਦੇ ਆਈਕਨ ਓਪਨ ਹੋ ਜਾਣਗੇ। ਇਹਨਾਂ ਵਿੱਚੋਂ ਫੋਰਥ ਆਪਸ਼ਨ ਹੈ ਜੋ ਡਾਊਨਲੋਡਿੰਗ ਜੇ ਫਾਰਮ, ਇਸ ਲਈ ਆਈਕਨ ਤੇ ਅਸੀਂ ਕਲਿੱਕ ਕਰਾਂਗੇ। ਆਈਕਨ ਤੇ ਕਲਿੱਕ ਕਰਨ ਤੋਂ ਬਾਅਦ ਇੱਕ ਟੈਬ ਓਪਨ ਹੋ ਜਾਏਗੀ, ਜਿੱਥੇ ਅਸੀਂ ਧਿਆਨ ਰਵੇ, ਇੱਥੇ ਅਸੀਂ ਮੋਬਾਈਲ ਨੰਬਰ ਸਿਰਫ ਉਹੀ ਫਿਲ ਕਰਨਾ ਜੋ ਅਸੀਂ ਪੰਜਾਬ ਮੰਡੀ ਬੋਰਡ ਦੇ ਅਨਾਜ ਖਰੀਦ ਪੋਰਟਲ ਦੇ ਉੱਪਰ ਰਜਿਸਟਰਡ ਕੀਤਾ ਹੈ। ਉਸੇ ਰਜਿਸਟਰਡ ਨੰਬਰ ਦੇ ਉੱਪਰ ਇੱਕ OTP ਜਾਏਗਾ। ਨੰਬਰ ਭਰਨ ਤੋਂ ਬਾਅਦ ਉਸ ਦੇ ਉੱਪਰ ਇੱਕ OTP ਜਾਵੇਗਾ। OTP ਜਾਣ ਤੋਂ ਬਾਅਦ ਤੁਹਾਡਾ ਜੇ ਫਾਰਮ ਹੈ ਜੋ ਵੀ ਤੁਸੀਂ ਚਾਹੁੰਦੇ ਹੋ 2025, 24, 22 ਦੇ ਸ਼ੋਅ ਹੋ ਜਾਣਗੇ ਤੇ ਬੜੇ ਆਸਾਨ ਤਰੀਕੇ ਨਾਲ ਤੁਸੀਂ ਇੱਥੋਂ ਡਾਊਨਲੋਡ ਕਰ ਸਕੋਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।